ਨੂੰ ਹੱਕ ਦਿਵਾਉਣ ਵਾਸਤੇ ਖਲੋਂਦੇ ਨੇ, ਉਹਨਾਂ ਵਾਸਤੇ ਭਰਾਵੋ ਜੇਲ੍ਹਾਂ ਨੇ, ਤੇ ਜਿਹੜੇ ਆ ਕ੍ਰਾਈਮ ਕਰਦੇ ਨੇ, ਉਹਨਾਂ ਨੂੰ ਸਿਕਿਉਰਿਟੀ ਦਿੰਦੇ ਨੇ। ਤੁਸੀਂ ਪਿਛਲੀ ਦਿਨੀਂ ਵੇਖਿਆ ਸੀ ਪਟਿਆਲੇ ਦੇ ਵਿੱਚ ਇੱਕ NRI ਬੱਚੇ ਨੂੰ ਚੁੱਕਿਆ ਸੀ, ਪਰ ਪੁਲਿਸ ਨੇ ਉਹਦਾ ਐਨਕਾਊਂਟਰ ਕਰਤਾ ਸੀ। ਪਰ ਇਸ ਟਾਈਮ ਤੇ ਸਾਡੀ ਇਹ ਜਿਹੜੀ ਪੁਲਿਸ ਆ, ਸਾਡਾ ਪ੍ਰਬੰਧ ਆ, ਕੀ ਗੱਲ ਉਹਨਾਂ ਨੂੰ ਦੀਂਹਦਾ ਨਹੀਂਗਾ? ਹੁਣ ਇਹਨਾਂ ਤੋਂ ਐਨਕਾਊਂਟਰ ਨਹੀਂ ਹੁੰਦੇ। ਬਾਕੀ ਭਰਾ ਸਾਡਾ ਆਪਦੀਆਂ ਵੀ ਇਹਦੇ ਵਿੱਚ ਗਲਤੀਆਂ ਵਾ, ਜਿਹੜਾ ਅਸੀਂ ਦਬਾ ਦਬ ਈ ਇਹਨਾਂ ਦੀਆਂ ਵੋਟਾਂ ਬਣਾ ਦਿੰਦੇ ਆ ਲੈ ਕੇ ਆਪਣੇ ਨਿੱਜੀ ਜੀ ਇੱਕ ਆਪਦੇ ਫਾਇਦੇ ਲਈ ਕਰਕੇ। ਇਸ ਲਈ ਮੇਰੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਅਪੀਲ ਆ ਵੀ ਦਬਾ ਦਬ ਜਿਹੜੇ ਆ ਭਈਏ ਆ, ਇਹਨਾਂ ਦੀਆਂ ਵੋਟਾਂ ਰੱਦ ਹੋਣੀਆਂ ਚਾਹੀਦੀਆਂ, ਜਾਂ ਤਾਂ ਇੱਥੋਂ ਰੱਦ ਹੋਣ, ਤਾਂ ਜੋ ਅੱਜ ਵੱਡਾ ਕ੍ਰਾਈਮ ਇਹਨਾਂ ਕਰ ਲਿਆ ਵਾ, ਕੱਲ੍ਹ ਤੋਂ ਹੋਰ ਵੀ ਵੱਡਾ ਕ੍ਰਾਈਮ ਇਹ ਕਰ ਸਕਦੇ ਆ ਭਰਾਵੋ। ਇਸ ਲਈ ਤਗੜੇ ਹੋ ਕੇ ਪ੍ਰਬੰਧ ਦੇ ਬਰਖਲਾਫ ਜਿਹੜੀ ਆਵਾਜ਼ ਉਠਾਓ, ਕਿਉਂਕਿ ਸਾਡੀ ਪੰਜਾਬ ਪੁਲਿਸ ਨਜਾਇਜ਼ ਪਰਚੇ ਕਰਨ, ਲੋਕਾਂ ਨਾਲ ਧੱਕੇ ਕਰਨ 'ਚ ਬੜੀ ਮਾਹਿਰ ਆ, ਪਰ ਇਹੋ ਜਿਹੇ ਕੰਮਾਂ 'ਚ ਕੁੰਭਕਰਨ ਦੀ ਨੀਂਦ ਸੁੱਤੀ ਆ। ਇਸ ਲਈ ਮੈਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਲਾਹਨਤਾਂ ਪਾਉਣਾ ਵਾਂ ਤੇ ਇਹ ਤੁਹਾਨੂੰ ਆਹਨਾ ਵਾਂ, ਜੇ ਇਨਸਾਫ ਭਰਾਵੋ ਤੁਸੀਂ ਲੈਣਾ ਵਾ, ਤਗੜੇ ਹੋ ਕੇ ਇੱਕ ਗੁੱਟ ਹੋ ਕੇ ਲੜਨਾ ਪੈਣਾ। ਇੰਨੀਆਂ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਵੀ ਤੁਹਾਨੂੰ 10 ਕਾਰਨ ਦੱਸਣੇ ਚਾਹੁੰਦਾ ਵਾਂ, ਕਿਉਂਕਿ ਮੈਂ ਬਿਹਾਰ ਸਾਰਾ ਭਾਰਤ ਘੁੰਮਿਆ ਹੋਇਆ ਵਾਂ, ਹਰ ਇੱਕ ਦੇ ਪਤਾ ਕੀਤਾ ਵੀ ਇਹ ਬੰਦੇ ਕਿਵੇਂ ਨੇ, ਕਿਸ ਤਰ੍ਹਾਂ ਨੇ। ਯੂਪੀ ਬਿਹਾਰ ਦੇ ਵਿੱਚ ਚਲੇ ਜਾਓ, ਤੁਹਾਨੂੰ ਮਿੱਤ ਨਹੀਂ ਹੋਣਗੇ ਇਹ। ਹੁਣ ਰੇਲ ਗੱਡੀਆਂ 'ਚ ਜਾਂਦੇ, ਸਾਡੇ ਬੰਦੇ ਇਹਨਾਂ ਨੇ ਬੜੇ ਗੱਡੀਆਂ ਦੇ ਥੱਲੇ ਮਾਰੇ ਨੇ ਚੁੱਕ ਕੇ, ਮਾੜੀ ਜਿਹੀ ਗੱਲ ਤੇ ਸੀਟ ਪਿੱਛੇ ਵੀ ਉੱਦਾਂ ਵੀ। ਜਿਹੜੇ ਵਿੱਚ ਆਹ ਸਮਾਨ ਵੇਚਦੇ ਨੇ, ਪਿਸ਼ਾਬ ਕਰਕੇ ਚਾਹ 'ਚ ਪਾ ਲੈਣਾ ਜਾਂ ਜੂਸ 'ਚ ਪਾ ਲੈਣਾ, ਉਹ ਸਾਨੂੰ ਪਿਆਉਂਦੇ ਨੇ। ਇੱਧਰੋਂ ਸਾਡੀਆਂ ਕੁੜੀਆਂ ਵੱਲੋਂ ਆ ਕੇ ਉੱਧਰੋਂ ਲੈ ਜਾਂਦੇ ਨੇ। ਬਹੁਤ ਕੰਮ ਹੋ ਰਿਹਾ, ਨਸ਼ੇ ਬਹੁਤ ਚੱਲ ਰਹੇ ਨੇ। ਸਟੇਸ਼ਨਾਂ ਦੇ, ਗੁਰਦੁਆਰਿਆਂ ਦੇ ਲਾਗੇ ਬੀੜੀਆਂ ਸਿਗਰਟ ਦੀਆਂ ਦੁਕਾਨਾਂ ਇਹਨਾਂ ਨੇ ਰਚਾਈਆਂ ਨੇ। ਤੇ ਜਿਹੜਾ ਕੰਮ ਹੈ, ਸਾਡੇ ਜਿਹੜੇ ਪੰਜਾਬੀ ਨੇ ਬੁੱਧੂ ਨੇ। ਬੁੱਧੂ ਕਿਵੇਂ ਨੇ? ਨੌਕਰ ਰੱਖਿਆ, "ਓ ਰਾਜੂ, ਓ ਰਾਜੂ, ਜਾਈਂ ਅੰਦਰ ਸਮਾਨ ਲਿਆਈਂ ਕੱਢ ਕੇ।" ਉਹ ਭੇਤ ਲੈ ਲੈਂਦਾ। 5-5, 10-10 ਕਰੋੜ ਰੁਪਈਆ ਲੈ ਗਏ ਨੇ। ਐਸਾ ਬੁਰਾ ਹਾਲ ਆ, ਸਾਡੇ ਪੰਜਾਬੀ ਬੁੱਧੂ ਨੇ। ਉਹ ਰਾਜੂ ਜਾਈਂ ਜਰਾ, ਉਹ ਲਿਆਈਂ ਸਮਾਨ ਕੱਢ ਕੇ, ਉਹ ਭੇਤ ਲੈ ਲੈਂਦੇ ਨੇ। ਆਹ ਹੁਣ ਤੁਹਾਡੇ ਸਾਹਮਣੇ ਕੀ ਚੋਰੀਆਂ ਹੋ ਰਹੀਆਂ ਨੇ, ਹੋ ਰਹੀਆਂ ਨਾ। ਦੁਆਬੇ ਦੇ ਵਿੱਚ ਅਸੀਂ ਸਾਰੇ ਘੁੰਮੇ ਆ, ਹੋਰ ਕਈ ਪਿੰਡ ਇਹਨਾਂ ਦੀਆਂ ਪੰਚਾਇਤਾਂ ਬਣ ਚੁੱਕੇ, ਸਾਡੇ 10।